ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸ਼ੁਰੂ ਕਰਦੇ ਹਾਂ ਜੀ ਅੱਜ ਦਾ vlog. ਤੇ ਅਸੀਂ ਦੇਹਰਾਦੂਨ ਤੋਂ ਜਿਹੜਾ ਹੈਗਾ ਆ ਗਏ ਸੀਗੇ ਤੇ ਨਿਊ ਇਅਰ ਵਾਲੇ ਦਿਨ ਜਿਹੜਾ ਹੈਗਾ ਅਸੀਂ ਵਾਪਸੀ ਕਰਨੀ ਸੀਗੀ। ਤੇ ਸਭ ਤੋਂ ਪਹਿਲਾਂ ਅਸੀਂ ਸਵੇਰੇ ਉੱਠ ਕੇ ਗੁਰਦੁਆਰਾ ਸਾਹਿਬ ਗਏ ਸੀ ਮੱਥਾ ਟੇਕਣ ਵਾਸਤੇ। ਉੱਥੇ ਨਾ ਇੰਨੀ ਜ਼ਿਆਦਾ ਸੰਗਤ ਆਈ ਹੋਈ ਸੀ, ਮੈਂ ਸ਼ਾਰਟਸ ਵੀ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ।
ਤੇ ਉੱਥੇ ਬਹੁਤ ਸੰਗਤ ਹੈ ਜਿਹੜੀ ਕਿੱਦਾਂ ਆਈ ਹੋਈ ਸੀ ਨਾ, ਕਿੰਨਾ ਵਧੀਆ ਲੱਗ ਰਿਹਾ ਸੀ।
ਸ਼ਬਦ ਗਾ ਕੇ ਸਾਰੇ ਆਏ
ਹਾਂ, ਸ਼ਬਦ ਸਾਰੇ
ਗਾ ਰਹੇ ਸੀ ਮੈਨੂੰ ਬੈਠ ਕੇ।
ਤੇ ਸਾਰੇ ਕਹਿੰਦੇ ਵਧੀਆ ਦਿਨ ਦੀ ਸ਼ੁਰੂਆਤ, ਜਿਹੜੇ ਸਾਲ ਦੀ ਸ਼ੁਰੂਆਤ ਹੈ ਵਧੀਆ ਮੱਥਾ ਟੇਕ ਕੇ ਹਾਂ, ਪਰਮਾਤਮਾ ਦੇ ਨਾਮ ਤੋਂ ਸ਼ੁਰੂ ਕੀਤੀ ਹੈ ਤੇ ਸਾਰਾ ਸਾਲ ਸਾਰਿਆਂ ਦਾ ਵਧੀਆ ਜਾਵੇ।
ਪਰਮਾਤਮਾ ਦੇ ਨਾਮ ਤੋਂ ਲਿਆ।
ਤੇ ਮਜ਼ਾ ਬੜਾ ਆਇਆ ਸੀ, ਪਰ ਉੱਥੇ ਨਜ਼ਾਰਾ ਕਿੰਨਾ ਸੀ। ਮੈਂ ਤਾਂ ਇਹਨੂੰ ਕਿਹਾ ਸੀ, ਮੈਂ ਕਿਹਾ ਚੱਲ ਤੂੰ vlog ਪਾ ਲਾ। ਇਹ ਕਹਿੰਦੀ ਮੰਮੀ ਥੱਕੀ ਪਈ ਆ ਮੈਂ, ਉਹ ਬਸ ਬਹਾਨੇ ਜੇ ਮਾਰਨ ਲੱਗ ਗਈ।
ਫਿਰ ਹਨਾ ਆਪਾਂ ਮੱਥਾ ਵਗੈਰਾ ਟੇਕ ਕੇ ਜਿਹੜਾ ਹੈਗਾ ਫਿਰ ਐਂ ਪੂਰੇ ਰਾਹ ਸੁਣਦੇ ਗਏ ਆ। ਥੱਕੇ ਹੋਏ ਸੀ ਨਾ ਉਦੋਂ, ਕਿੰਨਾ ਘੁੰਮ ਕੇ ਆਏ ਸੀ ਅਗਲੇ ਪਿਛਲੇ ਦਿਨ।
ਥੱਕੇ ਪਏ ਸੀਗੇ ਹੋਰ ਫਿਰ ਇਸ ਕਰਕੇ ਇਹਨੇ vlog ਬਣਾਇਆ ਨਹੀਂ ਹੈਗਾ ਤੇ ਸ਼ਾਰਟ ਲੈ ਲਏ ਥੋੜੇ ਮੋਟੇ।
ਮੈਂ ਕਿਹਾ ਸ਼ਾਰਟਸ ਪਾ ਦੂੰਗੀ, ਤੁਸੀਂ ਉਹ 'ਚ ਦੇਖ ਸਕਦੇ ਹੋ। ਐ ਸੰਗਤ ਆਈ ਹੋਈ ਸੀ ਪੂਰੀ।
ਤੇ ਮੈਂ ਅੱਜ ਸਾਗ ਕਰ ਰਹੇ ਆਪਾਂ, ਮੰਮੀ ਕਹਿੰਦੇ ਸਾਗ ਲੈਣੇ ਆ, ਮੈਂ ਕਿਹਾ ਚੱਲ ਲੈਣੇ ਸਾਗ। ਤੇ ਸਾਗ ਅੱਜ ਬਣੂਗਾ ਸਾਡੇ ਘਰੇ ਵੀ ਸਾਗ, ਅਨਮੋਲ ਦੀ ਨਾਨੀ ਦੇ ਘਰੇ ਸਾਗ ਬਣੂਗਾ। ਸਿੱਧੂ ਕਿੱਧਰ ਚਲਾ ਗਿਆ? ਗੁੱਸੇ ਹੋ ਗਿਆ ਥੋੜਾ ਜਿਹਾ।
ਕੋਈ ਨੀ, ਚੀਜ਼ ਲਿਆ ਕੇ ਦੇਵਾਂਗੇ ਅੱਛਾ।
ਉਹਨੂੰ ਕਹੇ ਨਾਨੀ ਕਹਿੰਦੇ ਕੋਈ ਚੀਜ਼ ਨਹੀਂ ਲਿਆ ਕੇ ਦੇਣੀ।
ਹਾਂ, ਚੀਜ਼ ਕੋਈ।
ਬਾਹਰ ਖੇਲਦੇ ਤਾਂ ਪੱਥਰ ਮਾਰਦੇ, ਕਿਸੇ ਦੀ ਗੱਡੀ 'ਚ ਵੱਜੂਗਾ, ਬਾਹਰ ਖੜੀਆਂ ਨੇ ਗੱਡੀਆਂ।
ਇਸ ਕਰਕੇ ਕਿਹਾ ਸੀ ਵੀ ਅੰਦਰ ਬਹਿ ਜਾਓ, ਹੁਣ ਰੁੱਸ ਗਿਆ, ਕਹਿੰਦਾ ਖੇਲਣਾ ਮੈਂ।
ਕਹਿੰਦਾ ਮੈਨੂੰ ਹੋਰ ਰੁੱਸ ਕੇ ਬੈਠੇ ਆ। ਇੱਧਰ ਆ ਸਿੱਧੂ, ਦੇਖ ਧੁੱਪ, ਅੱਜ ਧੁੱਪ ਵੀ ਬੜੀ ਸੋਹਣੀ ਨਿਕਲੀ ਹੋਈ ਆ। ਅੱਗੇ ਕੋਰਾ ਜਿਹਾ ਪੈਂਦਾ ਸੀ, ਅੱਜ ਤਾਂ ਧੁੱਪ ਆ। ਮੈਂ ਕਿਹਾ ਮੰਮੀ ਧੁੱਪੇ ਬੈਠ ਕੇ ਕਰਦੇ ਆ ਸਾਗ।
ਹਿਸਾਬ ਹੀ ਹੋ ਰਹੇ ਨੇ, ਬੈੱਡ ਬਣਾਇਆ ਉਰੇ ਯਾਰ ਬੈਠਣ ਵਾਸਤੇ।
ਧੁੱਪ ਇਹ ਤਾਂ ਬੜਾ ਕੁਛ ਕਰੀ ਜਾਂਦੇ, ਪਤਾ ਨਹੀਂ ਕੀ ਕੁਛ ਗਾਹ ਹੀ ਮਚਾਤਾ, ਇੰਨਾ ਗਾਹ ਪਾਤਾ ਨਾ ਬਹੁਤ ਜ਼ਿਆਦਾ।
ਕੱਲੇ ਹੀ ਆ ਜਾਂਦੇ ਨੇ ਉੱਪਰ,
ਬੰਦਾ ਗਾਹ ਸਾਫ਼ ਕਰੇ। ਹੁਣ ਸ਼ੋਅ ਵੀ ਛੋਟਾ, ਸਾਨੂੰ ਮੁੱਖ ਵੀ ਉੱਧਰ ਵੀ ਧਿਆਨ ਕਰਨਾ ਪੈਂਦਾ ਸਾਰਾ। ਮੈਂ ਕਿਹਾ ਚੱਲ
ਅਸੀਂ ਥੱਲੇ ਉਹਨੇ ਉੱਪਰ ਆ ਜਾਂਦੇ, ਉੱਪਰ ਉਹਨੇ ਥੱਲੇ ਚੱਲ ਜਾਂਦੇ ਨੇ। ਨਾ ਇਕੱਲੇ।
ਤਾਂ ਲੋਹੜੀ ਦੀਆਂ ਤਿਆਰੀਆਂ ਹੋ ਰਹੀਆਂ, ਲੋਹੜੀ ਆਊਗੀ ਹੁਣ। ਬਸ ਆਹ ਲੋਹੜੀ ਲੋਹੜੀ ਤੱਕ ਹੋਊਗਾ ਸਾਗ ਨਾ ਉਹਨੇ।
ਮੈਂ ਤਾਂ ਇਹ ਕਹਿੰਦੀ ਹਾਂ ਮੰਮਾ, ਮੇਰੇ ਉਹ ਨਹੀਂ ਸੀ ਛੋਟੇ ਹੁੰਦੇ ਵਾਲੀ ਲੋਹੜੀ ਵਾਲੀ ਵੀਡੀਓਜ਼, ਉਹ ਪਾ ਦਾਂਗੇ ਆਪਾਂ ਨਾ।
ਹਾਂ, ਪਾ ਲਾਂਗੇ।
ਉਹਨਾਂ ਨੇ ਐਂ ਕਲਿੱਪ ਕਰ ਕਰਕੇ ਉਹ ਮੂਵੀ ਜਿਹੀ ਬਣੀ ਹੋਈ ਆ, ਉਹਦੀ ਪਾ ਦਾਂਗੇ।
ਹਮ।
ਨਾ ਕਈ ਹੈ ਨਾ ਕਈ ਜ਼ਿਆਦਾ ਜਿਹੜੀ ਹੈਗੀ ਆ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਕਿ ਜਿਹੜਾ ਕਰੋਨਾ ਵਾਇਰਸ ਆ ਉਹ ਫਿਰ ਤੋਂ ਆ ਗਿਆ। ਇਸ ਕਰਕੇ ਪਤਾ ਨਹੀਂ ਹੈ ਨਾ ਕਰੋਨਾ ਵਾਇਰਸ 2.0 ਲਿਖ ਕੇ ਜਿਹੜਾ ਹੈਗਾ ਆ ਰਿਹਾ ਸੀ, ਪਤਾ ਨਹੀਂ HMPV virus ਹੈ ਜਿਹੜਾ, ਉਹ ਫਿਰ ਤੋਂ China ਦੇ ਵਿੱਚ ਫੈਲ ਗਿਆ। ਮੈਂ ਤਾਂ ਸਮਝ ਹੀ ਨਹੀਂ ਆਉਂਦੀ ਪਤਾ ਨਹੀਂ ਕੀ ਆਹ ਵਾਇਰਸ ਵੂਰਸ ਜਿਹੇ ਚੱਲੀ ਜਾਂਦੇ ਨੇ। ਕਹਿੰਦੇ ਜਿਵੇਂ ਕਿ ਹੈ ਨਾ ਪਹਿਲਾਂ ਆਇਆ ਸੀ ਕਰੋਨਾ, ਉਸੀ ਡੇਟ 'ਤੇ ਇਹ ਬਿਮਾਰੀ ਸ਼ੁਰੂ ਹੋਈ ਹੈ। ਹੁਣ ਐਂ ਕਹਿ ਰਹੇ ਨੇ ਵੀ ਲੋਕਡਾਊਨ ਵੀ ਲੱਗੂ, ਕਹਿੰਦੇ ਸਭ ਤੋਂ ਪਹਿਲਾਂ ਚੰਡੀਗੜ੍ਹ 'ਚ ਲੋਕਡਾਊਨ ਲੱਗੂ। ਮੈਂ ਕਿਹਾ ਲੋਕਡਾਊਨ ਨਾ ਲੱਗੇ ਬਸ। ਮੰਮਾ ਨੂੰ ਕਹਿ ਤਾ ਕਿ ਫਟਾਫਟ ਪਾਪਾ ਨੂੰ ਜਿਹੜਾ ਹੈਗਾ ਫੋਨ ਕਰ ਦਿਓ ਕਿ ਸਾਨੂੰ ਲੈ ਜਾਣ, ਹੋਰ ਨਾ ਕਿਤੇ ਜੇ ਲੋਕਡਾਊਨ ਲੱਗ ਗਿਆ ਤਾਂ ਅਸੀਂ ਇੱਥੇ ਹੀ ਫਸੇ ਰਹਿ ਜਾਈਏ। ਵੈਸੇ ਮੈਂ ਇਹਨਾਂ ਗੱਲਾਂ ਦੀ ਪਰਵਾਹ ਨਹੀਂ ਕਰਦੀ, ਕਰੋਨਾ ਆਵੇ ਜਾਵੇ, ਕਿ ਆਪਾਂ ਨੂੰ ਆਹ ਨਿੱਕੀ ਮੋਟੀ ਚੀਜ਼ਾਂ ਦੀ ਜਿਹੜੀ ਹੈਗੀ ਹੈ ਪਰਵਾਹ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਪੂਰੀ ਮਤਲਬ ਕੋਈ ਕੇਅਰ ਨਹੀਂ ਕਰਨੀ ਚਾਹੀਦੀ ਇਹ ਸੜੀਆਂ ਬੜੀਆਂ ਗੱਲਾਂ ਦੀ, ਕਿਉਂਕਿ ਜਿੰਨੀ ਆਪਾਂ ਟੈਨਸ਼ਨ ਲੈਣ ਲੱਗ ਜਾਂਦੇ ਹਾਂ, ਆਪਣਾ ਜਿਹੜਾ ਦਿਮਾਗ ਉਹ ਸਟ੍ਰੈਸ ਭਰਿਆ ਹੋ ਜਾਂਦਾ। ਆਪਾਂ ਨੂੰ ਟੈਨਸ਼ਨ ਨਹੀਂ ਲੈਣੀ ਚਾਹੀਦੀ। ਜੇ ਆਪਾਂ ਟੈਨਸ਼ਨ ਨਹੀਂ ਲਵਾਂਗੇ ਤਾਂ ਉਹਨਾਂ ਸਾਰਾ ਕੰਮ ਜਿਹੜਾ ਸੈੱਟ ਰਹਿੰਦਾ। ਕਰੋਨਾ ਜਿਹਾ ਜਿਹੜਾ ਹੈਗਾ ਹੁਣ ਨਵਾਂ ਚੱਲਿਆ, China 'ਚ ਹੀ ਰਵੇ, ਉਰੇ ਨਾ ਆਵੇ, ਪਰ ਉੱਥੇ ਵੀ ਖਤਮ ਹੋ ਜਾਵੇ। ਪਤਾ ਨਹੀਂ ਕੀ ਹੈ ਇਹ ਵਾਇਰਸ ਜੀ। ਲੈ ਆਈ ਸੀ ਸਾਡੇ ਵਾਸਤੇ ਆਲੂ ਫਿੰਗਰ ਬਣਾ ਕੇ, ਇਹੀ ਨਹੀਂ ਹਲੇ ਬਣਾ ਵੀ ਰਹੇ ਨੇ ਹੋਰ। ਮੈਂ ਆਈ ਸੀਗੀ ਉੱਪਰ ਤੇ ਹੁਣ ਹਨੇਰਾ ਜਿਹੜਾ ਹੈਗਾ ਹੋਣ ਲੱਗ ਗਿਆ ਤੇ ਪੱਖੇ ਦੇ ਉੱਤੇ ਨਾ ਇੱਕ ਕਬੂਤਰ ਬੈਠਾ ਤੇ ਹੁਣ ਇਹ ਨਾ ਮਤਲਬ ਸਨਸੈਟ ਜਿਹਾ ਜਿਹੜਾ ਹੈਗਾ ਹੋ ਚੁੱਕਿਆ। ਮੈਂ ਵੈਸੇ ਦੇਖਣ ਆਈ ਸੀ ਪਰ ਉਹ ਹੋ ਚੁੱਕਿਆ, ਕਿਉਂਕਿ ਅਸੀਂ ਖਾ ਰਹੇ ਸੀ ਆਲੂ ਫਿੰਗਰ। ਕਿ ਤੁਸੀਂ ਦੇਖਿਆ ਸੀ ਮੰਮਾ ਹੋਰੇ ਕਰ ਰਹੇ ਸੀ ਸਵੇਰੇ ਸਾਗ ਸਾਫ਼ ਤੇ ਅੱਜ ਬਣੀ ਹੈਗੇ ਸਾਗ। ਹਾਂ ਹਾਂ ਹਾਂ। ਮੈਂ ਨਾ ਇੰਸਟਾਗ੍ਰਾਮ ਚਲਾ ਰਹੀ ਸੀ ਤਾਂ ਉਹਦੇ ਵਿੱਚ ਮੈਨੂੰ ਨਾ ਇੱਕ ਰੀਲ ਦਿਖੀ ਸੀ ਜਿਹਦੇ ਵਿੱਚ ਐਂ ਸਪਾਈਡਰ ਬਣਾਇਆ ਸੀ, ਇਸ ਕਰਕੇ ਮੈਂ ਵੀ ਬਣਾਇਆ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ ਸੀ। ਦੇਖੋ ਸੋਹਣਾ ਕਿ ਨਹੀਂ,
ਹੈਲੋ। ਹੈਲੋ।
ਪਰ ਥੋੜ੍ਹਾ ਟੇਢਾ ਬਣ ਗਿਆ, ਉਹ ਗੱਲ ਵੱਖਰੀ ਹੈ ਕਿ ਟੇਢਾ ਬਣ ਗਿਆ।
Hello hello.
ਕੀ ਹੋ ਰਿਹਾ ਤੁਹਾਨੂੰ? ਮੈਂ ਇੱਥੇ ਵੀਡੀਓ ਬਣਾ ਰਹੀ ਆਂ ਵੀ ਮੈਂ ਇੱਥੇ ਟੈਟੂ ਬਣਾਇਆ, ਵਿੱਚ ਆ ਕੇ ਹੈਲੋ ਹੈਲੋ ਬੈਠੋ ਨਾ, ਤੰਗ ਕਿਉਂ ਕਰ ਰਹੇ ਹੋ ਵਿੱਚ ਆ ਕੇ ਹੈਲੋ ਹੈਲੋ। ਇਸੇ ਕਰਕੇ ਮੈਂ ਇਹਨੂੰ ਜਿਹੜਾ ਹੈਗਾ vlog 'ਚ ਨਹੀਂ ਲੈ ਕੇ ਆਉਂਦੀ। ਇਹ ਨਾ ਇੰਨੀ ਬਦਤਮੀਜ਼ੀ ਕਰਦਾ ਨਾ, ਬਸ ਇਹਦੇ ਉੱਤੇ ਜੈ ਰੰਧਾਵਾ ਦਾ ਭੂਤ ਚੜਿਆ ਹੋਇਆ, ਉਹਦੇ ਗਾਣੇ ਗਾਉਂਦਾ ਰਹਿੰਦਾ, ਹੋਰ ਇਹਨੂੰ ਕੁਛ ਨਹੀਂ। ਸਿੱਧੂ, ਇਹ 'ਚ ਤੇਰੀ ਵੀ ਬੇਇੱਜ਼ਤੀ ਹੋ ਰਹੀ ਹੈਗੀ, ਸੁਣ ਗਿਆ? ਪਤਾ ਬੇਇੱਜ਼ਤੀ ਪਤਾ ਕੀ ਨਹੀਂ ਕਹਿੰਦੇ?
ਸਭ ਇੰਨੀ ਵਿਚਾਰੀ।
ਮੈਨੂੰ ਵੀ ਰੋਟੀ ਖਾਣ ਦੋ ਤੇ ਆਪ ਵੀ ਖਾਓ ਜਾ ਕੇ। ਜਾਓ ਜਾਓ, ਬਾਏ ਬਾਏ। ਹਾਂ ਬਾਏ ਬਾਏ, ਟਾਟਾ ਹੋ ਗਈ।
ਚਾਹੀਦਾ ਦੁੱਧ ਨਾ।
ਇਹਨੂੰ ਰੋਜ਼ ਬਿਸਕੁਟ ਦੁੱਧ ਦੇ ਨਾਲ ਰਾਤ ਨੂੰ ਰੋਟੀ ਖਾਇਆ ਕਰ।
ਤੈਨੂੰ ਲੱਤ ਕਿਉਂ ਮਾਰਦਾ ਏ?
ਤੂੰ ਰੋਟੀ ਕਿਉਂ ਨਹੀਂ ਖਾਂਦਾ?
ਤੇ ਆਹ ਦੇਖੋ, ਮੈਂ ਨਾ ਆਹ ਡੋਲ ਦੇ ਵਾਲ ਬਣਾਏ ਸੀ। ਇਹ ਵੈਸੇ ਡੋਲ ਮੇਰੀ ਸੀ, ਜਿਹੜੀ ਤੁਸੀਂ ਪਿਛਲੇ ਵਲੋਗਾਂ 'ਚ ਦੇਖੇ ਹੋਊਗੀ। ਮੇਰੇ ਮੰਮਾ ਪਾਪਾ ਨੇ ਜਿਹੜੀ ਹੈਗੀ ਮੈਨੂੰ ਆਹ ਡੋਲ ਮੰਗਾ ਕੇ ਦਿੱਤੀ ਸੀ। ਤਾਂ ਹੈ ਨਾ ਸਾਵੀ ਨੂੰ ਆਹ ਜਿਹੜੀ ਡੋਲ ਹੈ ਬਹੁਤ ਜ਼ਿਆਦਾ ਪਸੰਦ ਆਈ ਸੀ, ਇਸ ਕਰਕੇ ਮੈਂ ਥੋੜ੍ਹੀ ਮਤਲਬ ਸਾਵੀ ਨੂੰ ਦੇਤੀ ਸੀ ਆਹ ਡੋਲ। ਅਤੇ ਉਹਦਾ ਦੇਖੋ ਇਹ ਨਹੀਂ ਕੀ ਸਾਵੀ ਨੇ ਕੀਤਾ। ਇਹਦੇ ਵਾਲ ਦੇਖੋ, ਇਹ ਪੂਰੀ ਗੰਜੀ ਸੀਗੀ। ਅਤੇ ਮੈਂ ਪਤਾ ਇੱਕ ਵੀਡੀਓ ਦੇਖੀ ਸੀ ਜਿਹ 'ਚ ਉਹ ਧਾਗੇ ਨਾਲ ਜਿਹੜੇ ਹੈਗੇ ਆ ਨਾ ਵਾਲ ਬਣਾ ਦਿੰਦੇ ਇਹਦੇ, ਤਾਂ ਮੈਂ ਇੰਨੇ ਕੁ ਧਾਗੇ ਨਾਲ ਵਾਲ ਬਣਾਏ। ਦੇਖੋ, ਰੀਲ ਖਤਮ ਹੋ ਗਈ ਇਸ ਤੋਂ ਬਾਅਦ, ਇਸ ਕਰਕੇ ਵਿਚਾਰੀ ਇੰਨੀ ਕੁ ਬਣੀ ਹਲੇ।
ਅੱਧੀ ਗੰਜੀ ਬਣਾ ਦੇ।
ਹਾਂ, ਅੱਧੀ ਵੀ ਨਹੀਂ ਬਣੀ, ਚੌਥਾ ਹਿੱਸਾ ਹੀ ਬਣਿਆ।
ਚੌਥਾ ਹਿੱਸਾ ਗੰਜੀ।
ਇੱਥੋਂ ਆਏਂ ਆਏਂ ਕਰਕੇ ਪਿੱਛੇ ਤੱਕ ਪਹਿਲਾਂ ਇਹਦੇ ਵਾਲ ਪੈਣਗੇ, ਫਿਰ ਇਹ ਬਣੂਗੀ। ਫਿਰ ਧਾਗਾ ਵੀ ਪਤਾ ਕਿਹੜਾ ਸੀ? ਚਿੱਟਾ ਧਾਗਾ ਸੀਗਾ। ਫਿਰ ਇਹਦੇ ਉੱਤੇ ਰੰਗ ਚੜਾਇਆ ਪਰਮਾਨੈਂਟ ਵਾਲਾ, ਤਾਂ ਇਹਦੇ ਵਾਲ ਜਿਹੜੇ ਹੈਗੇ ਲਾਲ ਹੋਏ ਨੇ। ਇਹਨੂੰ ਮੈਂ ਪੂਰੀ ਕੰਪਲੀਟ ਕਰੂੰਗੀ ਤਾਂ ਕਿ ਇਹ ਫਿਰ ਤੋਂ ਜੀਣ ਜੋਗੀ ਹੋ ਜਾਏ। ਵੇਲੇ ਮੰਮਾ ਮੈਨੂੰ ਬਹੁਤ ਹੀ ਜ਼ਿਆਦਾ ਜਿਹੜੇ ਹੈਗੇ ਫਨੀ ਲੱਗਦੇ ਆ। ਮੰਮਾ ਪਤਾ ਸਿੱਧੂ ਨੂੰ ਕੀ ਕਹਿੰਦੇ ਆ? ਪਰਾਂ ਹੋ ਜਾਓ। ਮੰਮਾ ਪਤਾ ਸਿੱਧੂ ਨੂੰ ਕੀ ਕਹਿੰਦੇ ਕਿ ਸਿੱਧੂ ਨੇ ਦੁੱਧ ਪੀਣਾ, ਮੰਮੀ ਮੈਨੂੰ ਪਾ ਦਾਂ।
ਇਹਦੇ ਵਿੱਚ ਨਹੀਂ ਆਣਾ ਛੱਟੀ।
ਦੱਸ ਕੀ ਹੁੰਦਾ ਜਗਾਨ।
ਬੱਤੀ ਜਗਾਈ ਹਮੋ, ਉਹ ਲਾ ਕੇ ਬੱਤੀ ਲਾ।
ਉਹ ਪੀ ਲਈ ਆ, ਉਹ ਬਣਾ।
ਮੰਮਾ ਪੁੱਛਦੇ ਚਾਹ ਕਿਹਨੇ ਪੀਣੀ, ਸਿੱਧੂ ਕਹਿੰਦਾ ਮੈਂ ਵੀ ਪੀਊਂਗੀ ਚਾਹ। ਤੇ ਅੱਜ ਦਾ vlog ਅਸੀਂ ਇੱਥੇ ਐਂਡ ਕਰਦੇ ਹਾਂ। ਜੇ vlog ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਜਲਦੀ ਨੈਕਸਟ vlog ਦੇ ਵਿੱਚ, ਉਦੋਂ ਤੱਕ take care and bye bye.